ਅੱਜ ਸਵੇਰੇ ਥਾਣਾ ਇਤਲਾਹ ਹੋਈ ਸੀ ਕਿ ਇੱਕ ਗੜੀ ਗੰਨੂ ਦੇ ਅੱਡੇ ਦੇ ਵਿੱਚ ਕੋਈ ਕਾਰ ਸਵਾਰ ਨੇ ਆਪਣੀ ਜਿਹੜੀ ਕਾਰ ਆ ਉਸ ਤੋਂ ਬੇਕਾਬੂ ਹੋ ਕੇ ਜਿਹੜਾ ਸਾਈਡ ਤੇ ਬਰਮ ਫਰੰਟ ਹੁੰਦਾ ਸੜਕ ਦੇ ਉੱਤੇ, ਉਹਦੇ ਉੱਤੇ ਜਾ ਚੜ੍ਹੀ ਹੈ, ਜਿਹਦੇ ਨਾਲ ਇੱਕ ਅ, ਵਿਅਕਤੀ ਉੱਤੇ ਆਪਣੇ ਦੁਕਾਨ ਦੇ ਅੱਗੇ ਸਾਫ਼ ਸਫਾਈ ਕਰ ਰਿਹਾ ਸੀਗਾ, ਉਹ ਉਹਦੇ ਨਾਲ ਉਹਦੇ ਉਹਦੀ ਲਪੇਟ ਵਿੱਚ ਆ ਗਿਆ ਤੇ ਜਿਸ ਤੇ ਤੁਰੰਤ ਮੌਕੇ ਤੇ ਪਹੁੰਚ ਕੇ ਸਾਰੀ ਗੱਲ ਦੀ ਛਾਣਬੀਣ ਕੀਤੀ ਗਈ ਤੇ ਕਾਰ ਜਿਹੜੀ ਆ ਉਹ ਉਹਦੇ ਬਾਰੇ ਅ, ਜਾਣਨ ਦੀ ਕੋਸ਼ਿਸ਼ ਕੀਤੀ, ਜਿਸ ਦਾ ਨੰਬਰ ਜਿਹੜਾ ਕਾਰ ਦਾ ਉਹ P B zero one D ਦਸ ਤੇਤੀ ਪੜ੍ਹਿਆ ਗਿਆ ਸੀ।
ਜੀ। ਜੀ।
ਅ, ਪੀਲੀ ਉਹਨੂੰ ਟੈਕਸੀ ਦੀ ਜਿਹੜੀ ਉਹ ਪਲੇਟ ਲੱਗੀ ਹੋਈ ਸੀ।
ਜੀ।
ਉਸ ਤੋਂ ਬਾਅਦ ਜਿਹੜਾ ਇੰਜਰਡ ਹੋਇਆ ਵਿਅਕਤੀ ਸੀ, ਉਹਦੇ ਪਰਿਵਾਰ ਵਿੱਚੋਂ ਉਹਦਾ ਲੜਕਾ ਜਿਹੜਾ ਸਰਬਜੀਤ ਮੰਗਾ, ਉਹ ਮੌਕੇ ਤੇ ਤੇ ਹੋਰ ਪਰਿਵਾਰਕ ਮੈਂਬਰ ਮਿਲੇ। ਲੋਕ ਵੀ ਕਾਫੀ ਇਕੱਠੇ ਸੀਗੇ ਹੋਏ ਉੱਥੇ। ਤੇ ਜਦੋਂ ਮੌਕੇ ਦੀ ਸਥਿਤੀ ਨੂੰ ਸਮਝਦਿਆਂ ਹੋਇਆਂ, ਕਿਉਂਕਿ ਜਿਹੜਾ ਬੰਦਾ ਇੰਜਰਡ ਹੋਇਆ ਸੀ ਉਹਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਉਸ ਦੀ ਡੈੱਡ ਬੋਡੀ ਨੂੰ ਜਿਹੜਾ ਸਿਵਲ ਹਸਪਤਾਲ ਪਹੁੰਚਾਇਆ ਗਿਆ ਸੀ।
ਜੀ। ਜੀ।
ਉੱਥੇ ਮੋਰਚਰੀ ਰਖਾਈ ਆ ਤੇ ਡਰਾਈਵਰ ਜਿਹੜਾ ਸੀ ਉਹ ਮੌਕੇ ਦੀ ਨਜ਼ਾਕਤ ਨੂੰ ਦੇਖਦਾ ਹੋਇਆ ਮੌਕੇ ਤੋਂ ਖਿਸਕ ਗਿਆ ਸੀਗਾ ਤੇ ਉਹਦੀ ਵੀ ਭਾਲ ਅਸੀਂ ਸ਼ੁਰੂ ਕਰ ਦਿੱਤੀ ਹੈ। ਤੇ ਉਸ ਤੋਂ ਬਾਅਦ ਸਰਬਜੀਤ ਮੰਗਾ ਦੇ ਬਿਆਨਾਂ ਦੇ ਆਧਾਰ ਤੇ ਅੱਜ ਅਸੀਂ ਇਸ ਐਕਸੀਡੈਂਟ ਦੇ ਮਾਮਲੇ ਵਿੱਚ ਮੁਕੱਦਮਾ ਨੰਬਰ ਤੇਰਾਂ ਮਿਤੀ ਸਤਾਈ ਇੱਕ ਪੱਚੀ ਅੰਡਰ ਸੈਕਸ਼ਨ ਜਿਹੜਾ ਆ ਦੋ ਸੌ ਇਕਿਆਸੀ ਕੌਮਾ ਇੱਕ ਸੌ ਛੇ ਜਿਮਨ ਇੱਕ, ਤਿੰਨ ਸੌ ਚੌਵੀ ਜਿਮਨ ਚਾਰ B N S P S city Balachaur ਦਰਜ ਕਰ ਦਿੱਤਾ। ਇਨਵੈਸਟੀਗੇਸ਼ਨ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਹੈ।
ਅ, ਟੈਕਸੀ ਮਾਲਕ ਪਹੁੰਚ ਗਏ ਸੀ ਥਾਣੇ?
ਹਾਂ, ਅਸੀਂ ਉਹਨਾਂ ਨਾਲ ਸੰਪਰਕ ਕਰ ਰਹੇ ਹਾਂ ਤੇ ਤਾਲਮੇਲ ਉਹਨਾਂ ਨਾਲ ਹੋ ਗਿਆ ਤੇ ਜਲਦੀ ਉਹ ਥਾਣੇ ਪਹੁੰਚਣਗੇ।
ਜੀ। ਜੀ।
ਡਰਾਈਵਰ ਜਿਹੜਾ ਸੀ ਉਹ ਪਹਿਲਾਂ ਮੌਕੇ ਤੋਂ ਡਰਦਾ ਮਾਰਾ ਖਿਸਕ ਗਿਆ ਸੀਗਾ ਤੇ ਉਸ ਨਾਲ ਵੀ ਤਾਲਮੇਲ ਹੋ ਗਿਆ ਤੇ ਸਾਰੀ ਪਰਿਸਥਿਤੀ ਨੂੰ ਸਮਝਣ ਤੋਂ ਬਾਅਦ ਤੇ ਅਸਲ ਜਿਹੜਾ ਦੋਸ਼ੀ ਤੇ ਗੱਡੀ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਗਿਆ।
ਧੰਨਵਾਦ।